ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਇੱਕ ਬਹੁਤ ਹੀ ਮਤਲਬ ਅ, ਮਸ਼ਹੂਰ ਕਿਤਾਬ ਹੈ The Millionaire Next Door, ਉਸ ਦੇ ਕੁਝ ਖਾਸ ਨੁਕਤਿਆਂ ਤੇ ਨਾ ਥੋੜੀ ਗਹਿਰਾਈ ਨਾਲ ਗੱਲਬਾਤ ਕਰਾਂਗੇ। ਇਹ ਕਿਤਾਬ ਲਿਖੀ ਹੈ ਟਾਮਸ ਸਟੈਨਲੀ ਤੇ ਵਿਲੀਅਮ ਡੈਂਕੋ ਨੇ। ਉਹਨਾਂ ਦੀ ਕਈ ਸਾਲਾਂ ਦੀ ਖੋਜ ਹੈ ਇਹ।
ਹਾਂਜੀ, ਤੇ ਇਸ ਖੋਜ ਨੇ ਨਾ ਅਮੀਰੀ ਬਾਰੇ ਕਈ ਭੁਲੇਖੇ ਦੂਰ ਕੀਤੇ ਨੇ।
ਬਿਲਕੁਲ। ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਅਸਲ 'ਚ ਕਰੋੜਪਤੀ ਹੁੰਦੇ ਕੌਣ ਨੇ, ਕਿਵੇਂ ਜਿਉਂਦੇ ਨੇ ਉਹ ਲੋਕ, ਤੇ ਉਹਨਾਂ ਦੀ ਸੋਚ ਉਹ ਆਮ ਲੋਕਾਂ ਦੀ ਸੋਚ ਤੋਂ ਕਿੰਨੀ ਵੱਖਰੀ ਹੈ, ਹੈਨਾ?
ਜੀ ਬਿਲਕੁਲ। ਅਕਸਰ ਜੋ ਆਪਾਂ ਫਿਲਮਾਂ 'ਚ ਦੇਖਦੇ ਹਾਂ ਜਾਂ ਸੁਣਦੇ ਹਾਂ, ਅਸਲੀਅਤ ਉਸ ਤੋਂ ਬਹੁਤ ਵੱਖਰੀ ਹੁੰਦੀ ਹੈ।
ਹਾਂ, ਕਈ ਵਾਰ ਤਾਂ ਬਿਲਕੁਲ ਉਲਟ। ਚਲੋ ਫਿਰ ਇਸ ਨੂੰ ਖੋਲ੍ਹਦੇ ਹਾਂ। ਪਹਿਲਾ ਸਬਕ, ਤੇ ਸ਼ਾਇਦ ਸਭ ਤੋਂ ਹੈਰਾਨ ਕਰਨ ਵਾਲਾ, ਇਹ ਕਹਿੰਦੇ ਨੇ ਕਿ ਅਸਲੀ ਅਮੀਰ ਗਲੀਆਂ ਵਿੱਚ ਲੁਕੇ ਬੈਠੇ ਨੇ।
ਇਹ ਸੁਣ ਕੇ ਥੋੜਾ ਅਜੀਬ ਲੱਗਦਾ ਹੈ ਕਿਉਂਕਿ ਅਮੀਰ ਮਤਲਬ ਵੱਡੀਆਂ ਕੋਠੀਆਂ, ਚਮਕਦੀਆਂ ਗੱਡੀਆਂ।
ਹਾਂਜੀ, ਇਹੀ ਆਮ ਧਾਰਨਾ ਹੈ, ਪਰ ਇਹ ਖੋਜ ਦੱਸਦੀ ਹੈ ਕਿ ਜ਼ਿਆਦਾਤਰ ਅਸਲੀ ਕਰੋੜਪਤੀ ਬਹੁਤ ਮਤਲਬ ਸਧਾਰਨ ਜ਼ਿੰਦਗੀ ਜਿਉਂਦੇ ਨੇ।
ਅੱਛਾ, ਕਿਵੇਂ? ਦੇਖੋ, ਹੋ ਸਕਦਾ ਹੈ ਉਹ ਕਿਸੇ ਆਮ ਜਿਹੇ ਮੁਹੱਲੇ 'ਚ ਰਹਿੰਦੇ ਹੋਣ, ਕੋਈ ਪੁਰਾਣੀ ਸਿੰਪਲ ਜਿਹੀ ਕਾਰ ਚਲਾਉਂਦੇ ਹੋਣ, ਬ੍ਰਾਂਡ ਵਾਲੇ ਕੱਪੜਿਆਂ ਪਿੱਛੇ ਨਹੀਂ ਭੱਜਦੇ ਉਹ ਲੋਕ।
ਤੇ ਫਿਰ ਉਹ ਜਿਹੜੇ ਬਹੁਤ ਦਿਖਾਵਾ ਕਰਦੇ ਨੇ, ਵੱਡੀਆਂ ਪਾਰਟੀਆਂ, ਮਹਿੰਗੇ ਫੋਨ।
ਉਹਨਾਂ ਬਾਰੇ ਕਿਤਾਬ ਕਹਿੰਦੀ ਹੈ ਕਿ ਅਕਸਰ ਉਹਨਾਂ ਦੇ ਬੈਂਕ ਖਾਤੇ ਉਮੀਦ ਤੋਂ ਕਿਤੇ ਘੱਟ ਭਰੇ ਹੁੰਦੇ ਨੇ, ਕਈ ਵਾਰ ਤਾਂ ਖਾਲੀ ਵੀ।
ਵਾਹ, ਇਹ ਤਾਂ ਬਿਲਕੁਲ ਉਲਟੀ ਗੱਲ ਹੋ ਗਈ।
ਜੀ, ਇੱਥੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਉਸ ਤਸਵੀਰ ਨੂੰ ਤੋੜਦੀ ਹੈ ਜੋ ਸਾਨੂੰ ਮੀਡੀਆ ਦਿਖਾਉਂਦਾ ਹੈ। ਸਾਨੂੰ ਹੀ ਲੱਗਦਾ ਹੈ ਕਿ ਸਫਲਤਾ ਮਤਲਬ ਬਾਹਰਲਾ ਦਿਖਾਵਾ, ਸ਼ਾਨੋ ਸ਼ੌਕਤ, ਪਰ ਅਸਲ ਅਮੀਰ ਲੋਕਾਂ ਦੀ ਪਹਿਲ ਹੁੰਦੀ ਹੈ ਵਿੱਤੀ ਸੁਰੱਖਿਆ, ਪੈਸਾ ਜੋੜਨਾ, ਦਿਖਾਵਾ ਨਹੀਂ।
ਹਾਂ, ਕਿਉਂਕਿ ਦਿਖਾਵੇ ਦੀ ਕੀਮਤ ਚੁਕਾਉਣੀ ਪੈਂਦੀ ਹੈ।
ਬਿਲਕੁਲ, ਤੇ ਉਹ ਕੀਮਤ ਅਕਸਰ ਪੈਸਾ ਜਮ੍ਹਾਂ ਕਰਨ ਦੀ ਕਾਬਲੀਅਤ ਨੂੰ ਘਟਾ ਦਿੰਦੀ ਹੈ। ਇਸੇ ਲਈ ਦੂਜਾ ਸਬਕ ਬਹੁਤ ਜ਼ਰੂਰੀ ਹੋ ਜਾਂਦਾ ਹੈ, ਦੌਲਤ ਸਿਰਫ ਕਮਾਈ ਦੇ ਬਰਾਬਰ ਨਹੀਂ ਹੈ।
ਮਤਲਬ?
ਮਤਲਬ ਜੇ ਕਿਸੇ ਦੀ ਤਨਖਾਹ ਬਹੁਤ ਜ਼ਿਆਦਾ ਹੈ, ਲੱਖਾਂ 'ਚ ਹੈ, ਤਾਂ ਇਹ ਜ਼ਰੂਰੀ ਨਹੀਂ ਕਿ ਉਹ ਬੰਦਾ ਅਮੀਰ ਵੀ ਹੋਵੇਗਾ।
ਅੱਛਾ, ਇਹ ਕਿਵੇਂ?
ਦੇਖੋ, ਅਸਲ ਦੌਲਤ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਕਮਾਈ ਵਿੱਚੋਂ ਬਚਾਇਆ ਕਿੰਨਾ ਗਿਆ ਹੈ ਤੇ ਫਿਰ ਉਸ ਬਚਤ ਨੂੰ ਉਹ ਨਿਵੇਸ਼ ਕਿਵੇਂ ਕੀਤਾ ਗਿਆ ਹੈ।
ਠੀਕ।
ਹੋ ਸਕਦਾ ਹੈ ਇੱਕ ਬੰਦਾ ਘੱਟ ਕਮਾਉਂਦਾ ਹੋਵੇ, ਪਰ ਉਹ ਆਪਣੀ ਕਮਾਈ ਦਾ ਮੰਨ ਲਓ ਵੀਹ ਪੱਚੀ ਫੀਸਦੀ ਹਿੱਸਾ ਬਚਾ ਕੇ ਸਹੀ ਜਗ੍ਹਾ ਲਾ ਰਿਹਾ ਹੈ। ਉਹ ਉਸ ਬੰਦੇ ਨਾਲੋਂ ਜ਼ਿਆਦਾ ਅਮੀਰ ਹੋ ਸਕਦਾ ਹੈ ਜਿਹੜਾ ਬਹੁਤ ਕਮਾਉਂਦਾ ਹੈ ਪਰ ਸਾਰਾ ਪੈਸਾ ਐਸ਼ੋ ਆਰਾਮ ਤੇ ਉਡਾ ਦਿੰਦਾ ਹੈ।
ਹਾਂ, ਇਹ ਤਾਂ ਬਿਲਕੁਲ ਨਵਾਂ ਨਜ਼ਰੀਆ ਹੈ। ਮਤਲਬ ਅਮੀਰੀ ਸਿਰਫ ਇੱਕ ਨੰਬਰ ਨਹੀਂ, ਇਹ ਤਾਂ ਆਦਤ ਹੈ, ਸੋਚ ਹੈ।
ਜੀ, ਇੱਕ ਪਹੁੰਚ ਹੈ।
ਤੇ ਇਹੀ ਗੱਲ ਸਾਨੂੰ ਤੀਜੇ ਨੁਕਤੇ ਤੇ ਲਿਆਉਂਦੀ ਹੈ, ਸਾਦਗੀ ਇਕੁਅਲਸ ਟੂ ਸ਼ਕਤੀ। ਇਹ ਪਹਿਲੀ ਗੱਲ ਨਾਲ ਮਿਲਦੀ ਤਾਂ ਹੈ, ਪਰ ਥੋੜੀ ਵੱਖਰੀ।
ਹਾਂਜੀ, ਇਸ ਜ਼ੋਰ ਇਸ ਗੱਲ ਤੇ ਹੈ ਕਿ ਸਾਦਾ ਰਹਿਣਾ ਅਸਲ 'ਚ ਇੱਕ ਤਾਕਤ ਹੈ।
ਕਿਵੇਂ?
ਜਿਹੜੇ ਲੋਕ ਸੱਚੀ ਅਮੀਰ ਬਣਦੇ ਨੇ, ਉਹ ਸਮਝਦੇ ਨੇ ਕਿ ਪੈਸੇ ਦੀ ਅਸਲ ਤਾਕਤ ਦਿਖਾਵੇ 'ਚ ਨਹੀਂ, ਉਸ ਨੂੰ ਵਧਾਉਣ 'ਚ ਹੈ।
ਠੀਕ।
ਇਸ ਲਈ ਉਹ ਮਹਿੰਗੇ ਬ੍ਰਾਂਡਾਂ ਦੀ ਬਜਾਏ ਆਰਾਮਦਾਇਕ, ਸ਼ਾਇਦ ਸਸਤੇ ਕੱਪੜੇ ਪਾ ਲੈਣ।
ਘਰ ਜਿੰਨੀ ਲੋੜ ਹੈ ਓਨਾ ਲੈ ਲਿਆ। ਕਾਰ ਬਸ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ, ਕੋਈ ਸਟੇਟਸ ਸਿੰਬਲ ਨਹੀਂ।
ਮਤਲਬ ਕਾਰ ਨੂੰ ਆਪਣੀ ਪਹਿਚਾਨ ਨਹੀਂ ਬਣਾਉਂਦੇ ਉਹ?
ਬਿਲਕੁਲ ਨਹੀਂ। ਉਹਨਾਂ ਲਈ ਇਹ ਬਸ ਇੱਕ ਸਾਧਨ ਹੈ।
ਜੇ ਇਸ ਨੂੰ ਆਪਾਂ ਵੱਡੀ ਤਸਵੀਰ 'ਚ ਦੇਖੀਏ, ਤਾਂ ਇਹ ਸਾਦਗੀ ਅਸਲ 'ਚ ਇੱਕ ਡੂੰਘੇ ਵਿੱਤੀ ਅਨੁਸ਼ਾਸਨ ਦਾ ਨਤੀਜਾ ਹੈ।
ਹਾਂਜੀ। ਤੇ ਇਸ ਅਨੁਸ਼ਾਸਨ ਦੀ ਨੀਂਹ ਕੀ ਹੈ? ਉਹ ਹੈ ਬਜਟ।
ਅੱਛਾ, ਬਜਟ।
ਜੀ, ਇਹੀ ਚੌਥਾ ਸਬਕ ਹੈ, ਬਜਟ ਹੀ ਰਾਜ ਹੈ। ਕਿਤਾਬ ਦੇ ਲੇਖਕਾਂ ਨੇ ਦੇਖਿਆ ਕਿ ਲਗਭਗ ਹਰ ਸੈਲਫ ਮੇਡ ਮਿਲੀਅਨੇਅਰ, ਮਤਲਬ ਜਿਸਨੇ ਖੁਦ ਪੈਸਾ ਬਣਾਇਆ, ਉਹ ਬੜੇ ਧਿਆਨ ਨਾਲ ਆਪਣੇ ਖਰਚਿਆਂ ਦਾ ਹਿਸਾਬ ਰੱਖਦਾ ਹੈ।
ਸੱਚੀ? ਆਪਾਂ ਤਾਂ ਸੋਚਦੇ ਹਾਂ ਕਰੋੜਪਤੀਆਂ ਨੂੰ ਕੀ ਲੋੜ ਹੈ ਹਿਸਾਬ ਰੱਖਣ ਦੀ।
ਨਹੀਂ, ਉਹ ਰੱਖਦੇ ਨੇ। ਉਹਨਾਂ ਕੋਲ ਬਕਾਇਦਾ ਬਜਟ ਹੁੰਦਾ ਹੈ। ਕਿੰਨਾ ਆਇਆ, ਕਿੰਨਾ ਕਿੱਥੇ ਲਾਉਣਾ, ਕਿੰਨਾ ਬਚਾਉਣਾ, ਕਿੰਨਾ ਨਿਵੇਸ਼ ਕਰਨਾ, ਸਭ ਤੈਅ ਹੁੰਦਾ ਹੈ। ਉਹਨਾਂ ਦੇ ਵਿੱਤੀ ਟੀਚੇ ਬਿਲਕੁਲ ਸਾਫ਼ ਹੁੰਦੇ ਨੇ।
ਪਰ ਮੈਨੂੰ ਇਹ ਦੱਸੋ, ਬਜਟ ਬਣਾਉਣਾ, ਉਸ ਤੇ ਚੱਲਣਾ, ਇਹ ਬਹੁਤ ਬੰਧਨ ਜਿਹਾ ਨਹੀਂ ਲੱਗਦਾ, ਔਖਾ ਜਿਹਾ?
ਹਾਂ, ਕਈ ਲੋਕ ਇਹੀ ਸੋਚਦੇ ਨੇ, ਪਰ ਕਿਤਾਬ ਕਹਿੰਦੀ ਹੈ ਕਿ ਕਰੋੜਪਤੀ ਇਸ ਨੂੰ ਬੰਧਨ ਨਹੀਂ ਸਮਝਦੇ, ਉਹ ਇਸ ਨੂੰ ਕੰਟਰੋਲ ਸਮਝਦੇ ਨੇ।
ਕੰਟਰੋਲ।
ਜੀ, ਬਜਟ ਉਹਨਾਂ ਨੂੰ ਆਪਣੇ ਪੈਸੇ ਤੇ ਕਾਬੂ ਦਿੰਦਾ, ਪਤਾ ਹੁੰਦਾ ਕਿ ਪੈਸਾ ਸਹੀ ਪਾਸੇ ਜਾ ਰਿਹਾ, ਫਜ਼ੂਲ ਨਹੀਂ ਉੱਡ ਰਿਹਾ।
ਹੂੰ।
ਹਾਂ, ਇਸ ਲਈ ਅਨੁਸ਼ਾਸਨ ਤਾਂ ਚਾਹੀਦਾ, ਪਰ ਫਲ ਵੀ ਤਾਂ ਮਿਲਦਾ ਹੈ, ਦੌਲਤ ਦੇ ਰੂਪ ਵਿੱਚ। ਇਹ ਪੈਸੇ ਨੂੰ ਸਹੀ ਦਿਸ਼ਾ ਦੇਣ ਦਾ ਤਰੀਕਾ ਹੈ ਬਸ।
ਇਹ ਤਾਂ ਵਧੀਆ ਗੱਲ ਹੈ। ਅੱਛਾ, ਇੱਕ ਹੋਰ ਚੀਜ਼ ਜਿਹੜੀ ਮੈਨੂੰ ਇਸ ਕਿਤਾਬ 'ਚ ਬੜੀ ਖਾਸ ਲੱਗੀ, ਉਹ ਹੈ ਪੰਜਵਾਂ ਸਬਕ, ਕਾਰੋਬਾਰ ਦਾ ਜਾਦੂ। ਇਹ ਕੀ ਚੀਜ਼ ਹੈ?
ਹਾਂਜੀ, ਇਹ ਬਹੁਤ ਅਹਿਮ ਨੁਕਤਾ ਹੈ। ਖੋਜ ਦੱਸਦੀ ਹੈ ਕਿ ਜ਼ਿਆਦਾਤਰ ਕਰੋੜਪਤੀ, ਖਾਸ ਕਰਕੇ ਜਿਹੜੇ ਪਹਿਲੀ ਪੀੜ੍ਹੀ ਦੇ ਨੇ, ਉਹ ਤਨਖਾਹ ਵਾਲੀ ਨੌਕਰੀ ਨਹੀਂ ਕਰਦੇ।
ਅੱਛਾ, ਫਿਰ ਕੀ ਕਰਦੇ ਨੇ?
ਉਹ ਜ਼ਿਆਦਾਤਰ ਆਪਣਾ ਕਾਰੋਬਾਰ ਕਰਦੇ ਨੇ ਜਾਂ ਫਿਰ ਸਵੈ ਰੋਜ਼ਗਾਰ ਵਾਲੇ ਪੇਸ਼ੇਵਰ ਹੁੰਦੇ ਨੇ, ਜਿਵੇਂ ਡਾਕਟਰ, ਵਕੀਲ ਆਦਿ, ਜਿਨ੍ਹਾਂ ਦੀ ਆਪਣੀ ਪ੍ਰੈਕਟਿਸ ਹੋਵੇ।
ਇਸ ਦਾ ਕੀ ਕਾਰਨ ਹੋ ਸਕਦਾ ਹੈ?
ਦੇਖੋ, ਮੁੱਖ ਕਾਰਨ ਹੈ ਆਮਦਨ ਤੇ ਜ਼ਿਆਦਾ ਕੰਟਰੋਲ ਹੋਣਾ ਤੇ ਵਧਣ ਦੀ ਸੰਭਾਵਨਾ ਉਹ ਬੇਅੰਤ ਹੁੰਦੀ ਹੈ।
ਮਤਲਬ?
ਜਦੋਂ ਕੋਈ ਆਪਣਾ ਕੰਮ ਕਰਦਾ ਤਾਂ ਕਮਾਈ ਸਿੱਧੀ ਉਸ ਦੀ ਮਿਹਨਤ, ਕਾਬਲੀਅਤ ਤੇ ਰਿਸਕ ਲੈਣ ਦੀ ਹਿੰਮਤ ਤੇ ਨਿਰਭਰ ਕਰਦੀ ਹੈ। ਨੌਕਰੀ 'ਚ ਤਾਂ ਇੱਕ ਲਿਮਿਟ ਹੁੰਦੀ ਹੈ ਨਾ ਤਨਖਾਹ ਦੀ।
ਹਾਂ, ਹੁੰਦੀ ਹੈ।
ਪਰ ਆਪਣੇ ਕੰਮ 'ਚ ਨਹੀਂ। ਜਿੰਨੀ ਮਿਹਨਤ, ਜਿੰਨਾ ਦਿਮਾਗ, ਓਨਾ ਪੈਸਾ। ਹਾਲਾਂਕਿ ਰਿਸਕ ਜ਼ਿਆਦਾ ਹੁੰਦਾ ਹੈ, ਇਹ ਸੱਚ ਹੈ, ਪਰ ਜੇ ਕੰਮ ਚੱਲ ਪਵੇ ਤਾਂ ਫਿਰ ਫਾਇਦਾ ਵੀ ਬਹੁਤ ਵੱਡਾ ਹੁੰਦਾ ਹੈ।
ਮਤਲਬ ਆਪਣੀ ਕਿਸਮਤ ਖੁਦ ਲਿਖਣ ਵਾਲੀ ਗੱਲ ਹੋ ਗਈ।
ਬਿਲਕੁਲ। ਇਹ ਉੱਦਮੀ ਸੋਚ ਹੀ ਉਹਨਾਂ ਨੂੰ ਅੱਗੇ ਵਧਾਉਂਦੀ ਹੈ।
ਤੇ ਇਹ ਸੋਚ ਸਿਰਫ ਕੰਮ ਤੱਕ ਨਹੀਂ ਰਹਿੰਦੀ ਹੋਣੀ, ਹੈ ਨਾ? ਪਰਿਵਾਰ ਤੇ ਵੀ ਅਸਰ ਪਾਉਂਦੀ ਹੋ।
ਬਿਲਕੁਲ ਜੀ। ਇਸੇ ਨਾਲ ਛੇਵਾਂ ਸਬਕ ਜੁੜਦਾ ਹੈ, ਬੱਚਿਆਂ ਨੂੰ ਦੌਲਤ ਨਹੀਂ, ਸਿੱਖਿਆ ਦਿਓ।
ਇਹ ਬਹੁਤ ਜ਼ਰੂਰੀ ਗੱਲ ਲੱਗਦੀ ਹੈ।
ਹਾਂਜੀ, ਜਿਹੜੇ ਲੋਕ ਖੁਦ ਮਿਹਨਤ ਨਾਲ ਪੈਸਾ ਬਣਾਉਂਦੇ ਨੇ, ਉਹ ਸਮਝਦੇ ਨੇ ਕਿ ਜੇ ਬੱਚਿਆਂ ਨੂੰ ਬਸ ਪੈਸਾ ਦੇ ਹੀ ਗਏ ਤਾਂ ਉਹਨਾਂ ਦਾ ਭਲਾ ਨਹੀਂ ਹੋਣਾ, ਸਗੋਂ ਨੁਕਸਾਨ ਹੋ ਸਕਦਾ ਹੈ।
ਨੁਕਸਾਨ ਕਿਵੇਂ?
ਜੇ ਬੱਚਿਆਂ ਨੂੰ ਬਿਨਾਂ ਮਿਹਨਤ ਕੀਤੇ ਸਭ ਕੁਝ ਮਿਲੀ ਜਾਵੇ ਤਾਂ ਉਹ ਪੈਸੇ ਦੀ ਕਦਰ ਨਹੀਂ ਸਿੱਖਦੇ, ਨਾ ਹੀ ਉਹਨਾਂ 'ਚ ਮਿਹਨਤ ਦੀ ਆਦਤ ਪੈਂਦੀ ਹੈ। ਉਹ ਮਤਲਬ ਆਲਸੀ ਹੋ ਸਕਦੇ ਨੇ, ਗੈਰ ਜ਼ਿੰਮੇਵਾਰ ਬਣ ਸਕਦੇ ਨੇ।
ਹਾਂ, ਠੀਕ।
ਇਸ ਲਈ ਸਮਝਦਾਰ ਅਮੀਰ ਮਾਂ-ਬਾਪ ਕੀ ਕਰਦੇ ਨੇ? ਉਹ ਪੈਸੇ ਦੀ ਬਜਾਏ ਬੱਚਿਆਂ ਨੂੰ ਪੈਸੇ ਦੀ ਸਿੱਖਿਆ ਦਿੰਦੇ ਨੇ, ਕਦਰ ਕਰਨਾ ਸਿਖਾਉਂਦੇ ਨੇ, ਬਚਤ, ਬਜਟ, ਨਿਵੇਸ਼, ਇਹ ਸਭ ਸਮਝਾਉਂਦੇ ਨੇ।
ਮਤਲਬ ਉਹਨਾਂ ਨੂੰ ਆਤਮ ਨਿਰਭਰ ਬਣਾਉਣ ਤੇ ਜ਼ੋਰ ਦਿੰਦੇ ਨੇ।
ਜੀ ਬਿਲਕੁਲ, ਤਾਂ ਕਿ ਉਹ ਆਪਣੀ ਜ਼ਿੰਦਗੀ ਖੁਦ ਬਣਾ ਸਕਣ।
ਇਹ ਤਾਂ ਉਸ ਸੋਚ ਤੋਂ ਬਿਲਕੁਲ ਵੱਖਰਾ ਹੈ ਜਿੱਥੇ ਅਮੀਰ ਮਾਪੇ ਬੱਚਿਆਂ ਦੀ ਹਰ ਮੰਗ ਪੂਰੀ ਕਰਦੇ ਨੇ। ਖੈਰ, ਅੱਗੇ ਚੱਲਦੇ ਹਾਂ। ਕਿਤਾਬ 'ਚ ਨਾ ਦੋ ਸ਼ਬਦ ਵਰਤੇ ਗਏ ਨੇ, P A W ਤੇ U A W। ਇਹ ਸੱਤਵਾਂ ਸਬਕ ਹੈ। ਇਹ ਕੀ ਚੀਜ਼ ਹੈ ਜੀ?
ਹਾਂ, ਇਹ ਬਹੁਤ ਬਹੁਤ ਮਹੱਤਵਪੂਰਨ ਕਨਸੈਪਟ ਨੇ। P A W ਦਾ ਮਤਲਬ ਹੈ ਪ੍ਰੋਡੀਜੀਅਸ ਐਕਿਊਮੂਲੇਟਰ ਆਫ ਵੈਲਥ।
ਔਖਾ ਜਿਹਾ ਨਾਂ ਹੈ।
ਹਾਂ, ਮਤਲਬ ਦੌਲਤ ਦਾ ਸ਼ਾਨਦਾਰ ਜਮ੍ਹਾਂ ਕਰਤਾ। ਇਹ ਉਹ ਲੋਕ ਨੇ ਜਿਹੜੇ ਆਪਣੀ ਉਮਰ ਤੇ ਆਪਣੀ ਕਮਾਈ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਦੌਲਤ ਇਕੱਠੀ ਕਰ ਲੈਂਦੇ ਨੇ।
ਅੱਛਾ।
ਇਹ ਅਸਲੀ ਬਚਤ ਕਰਨ ਵਾਲੇ ਨੇ, ਸਮਝਦਾਰ ਨਿਵੇਸ਼ਕ ਨੇ। ਦੂਜੇ ਪਾਸੇ ਨੇ U A W, under accumulator of wealth, ਮਤਲਬ ਦੌਲਤ ਦੇ ਘੱਟ ਜਮ੍ਹਾਂ ਕਰਤਾ।
ਇਹ ਕੌਣ ਹੋਏ?
ਇਹ ਉਹ ਲੋਕ ਨੇ ਜਿਨ੍ਹਾਂ ਦੀ ਕਮਾਈ ਤਾਂ ਸ਼ਾਇਦ ਚੰਗੀ ਹੁੰਦੀ ਹੈ, ਪਰ ਉਹ ਪੈਸਾ ਜਮ੍ਹਾਂ ਨਹੀਂ ਕਰ ਪਾਉਂਦੇ, ਉਸ ਹਿਸਾਬ ਨਾਲ ਦੌਲਤ ਨਹੀਂ ਬਣਾ ਪਾਉਂਦੇ। ਕਾਰਨ ਉਹੀ ਉੱਚਾ ਰਹਿਣ ਸਹਿਣ, ਦਿਖਾਵਾ, ਬੇਲੋੜੇ ਖਰਚੇ।
ਮਤਲਬ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ।
ਬਿਲਕੁਲ। ਕਿਤਾਬ ਕਹਿੰਦੀ ਹੈ ਕਿ ਅਸਲੀ ਕਰੋੜਪਤੀ ਹਮੇਸ਼ਾ P A W ਹੁੰਦੇ ਨੇ। P A W ਪੈਸੇ ਨੂੰ ਦੌਲਤ 'ਚ ਬਦਲਦਾ, ਜਦਕਿ U A W ਉਸੇ ਪੈਸੇ ਨੂੰ ਲਾਈਫਸਟਾਈਲ ਤੇ ਖਰਚ ਦਿੰਦਾ ਹੈ।
ਹੂੰ ਇਸ ਦਾ ਮਤਲਬ ਤਾਂ ਇਹੀ ਹੋਇਆ ਕਿ ਕਿੰਨਾ ਕਮਾਉਂਦੇ ਹੋ, ਉਸ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਪੈਸੇ ਨਾਲ ਕਰਦੇ ਕੀ ਹੋ, ਤੁਹਾਡੀਆਂ ਆਦਤਾਂ ਕੀ ਨੇ।
ਜੀ, ਸਾਰਾ ਖੇਲ ਆਦਤਾਂ ਦਾ ਹੀ ਹੈ।
ਤੇ ਇਸੇ ਨਾਲ ਜੁੜਿਆ ਅੱਠਵਾਂ ਸਬਕ ਹੈ, ਦਿਖਾਵਾ ਸਭ ਤੋਂ ਵੱਡਾ ਕਰਜ਼ਾ ਹੈ। ਇਹ ਕਿਵੇਂ? ਦਿਖਾਵਾ ਕਰਜ਼ਾ ਕਿਵੇਂ ਹੋ ਸਕਦਾ ਹੈ?
ਦੇਖੋ, ਦਿਖਾਵੇ ਲਈ ਆਪਾਂ ਕੀ ਕਰਦੇ ਹਾਂ? ਮਹਿੰਗੀ ਕਾਰ, ਵੱਡਾ ਘਰ, ਮਹਿੰਗੇ ਫੋਨ, ਘੜੀਆਂ। ਜੇ ਇਹ ਚੀਜ਼ਾਂ ਆਪਣੀ ਪਹੁੰਚ ਤੋਂ ਬਾਹਰ ਹੋਣ ਤਾਂ ਅਕਸਰ ਇਹ ਉਹ ਕਰਜ਼ਾ ਲੈ ਕੇ ਖਰੀਦੀਆਂ ਜਾਂਦੀਆਂ ਨੇ।
ਹਾਂ, ਲੋਨ ਵਗੈਰਾ ਲੈ ਕੇ।
ਬਿਲਕੁਲ। ਤੇ ਇਹ ਚੀਜ਼ਾਂ ਸਿਰਫ ਖਰੀਦਣ ਵੇਲੇ ਮਹਿੰਗੀਆਂ ਨਹੀਂ ਹੁੰਦੀਆਂ, ਇਹਨਾਂ ਦੀ ਮੇਨਟੇਨੈਂਸ, ਬੀਮਾ, ਤੇਲ, ਇਹ ਖਰਚੇ ਲਗਾਤਾਰ ਚੱਲਦੇ ਰਹਿੰਦੇ ਨੇ।
ਸਹੀ ਗੱਲ ਹੈ।
ਨਤੀਜਾ, ਇਹ ਚੀਜ਼ਾਂ ਪੈਸਾ ਬਣਾਉਣ ਦੀ ਬਜਾਏ ਬੰਦੇ ਨੂੰ ਕਰਜ਼ੇ 'ਚ ਫਸਾ ਦਿੰਦੀਆਂ ਨੇ। ਜਿਹੜਾ ਪੈਸਾ ਬਚ ਕੇ ਕਿਤੇ ਲੱਗ ਸਕਦਾ ਸੀ, ਉਹ ਕਿਸ਼ਤਾਂ 'ਚ ਚਲਾ ਜਾਂਦਾ।
ਮਤਲਬ ਦਿਖਾਵਾ ਅਸਲ 'ਚ ਸਾਡੇ ਭਵਿੱਖ ਦੀ ਕਮਾਈ ਨੂੰ ਗਹਿਣੇ ਰੱਖ ਦਿੰਦਾ ਹੈ।
ਹਾਂਜੀ, ਇੱਕਦਮ ਨਾਲ ਇਹ ਭਵਿੱਖ ਤੇ ਕਰਜ਼ਾ ਹੀ ਹੈ। ਜਿੰਨਾ ਘੱਟ ਦਿਖਾਵਾ, ਓਨੀ ਜ਼ਿਆਦਾ ਆਜ਼ਾਦੀ ਦੀ ਸੰਭਾਵਨਾ।
ਆਜ਼ਾਦੀ, ਇਹ ਸ਼ਬਦ ਮਹੱਤਵਪੂਰਨ ਲੱਗਦਾ ਹੈ। ਤਾਂ ਫਿਰ ਇਸ ਸਾਰੀ ਮਿਹਨਤ ਦਾ, ਬਚਤ ਦਾ, ਸਾਦਗੀ ਦਾ ਅਸਲ ਮਕਸਦ ਕੀ ਹੈ? ਜੇ ਸ਼ਾਨੋ ਸ਼ੌਕਤ ਨਹੀਂ ਤਾਂ ਮਿਲਦਾ ਕੀ ਹੈ?
ਇੱਥੇ ਆਉਂਦਾ ਨੌਵਾਂ ਸਬਕ, ਆਜ਼ਾਦੀ ਸ਼ਾਨ। ਇਸ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਹੈ ਕਿ ਅਸਲ ਦੌਲਤ ਦਾ ਅੰਤਿਮ ਟੀਚਾ ਉਹ ਬਾਹਰਲਾ ਦਿਖਾਵਾ ਨਹੀਂ, ਸਗੋਂ ਅੰਦਰੂਨੀ ਸ਼ਾਂਤੀ ਤੇ ਵਿੱਤੀ ਆਜ਼ਾਦੀ ਹੈ।
ਵਿੱਤੀ ਆਜ਼ਾਦੀ ਮਤਲਬ?
ਮਤਲਬ ਉਸ ਮੁਕਾਮ ਤੇ ਪਹੁੰਚਣਾ ਜਿੱਥੇ ਤੁਹਾਨੂੰ ਪੈਸੇ ਕਮਾਉਣ ਲਈ ਕੰਮ ਕਰਨ ਦੀ ਮਜਬੂਰੀ ਨਾ ਰਹੇ, ਜਿੱਥੇ ਤੁਹਾਡਾ ਪੈਸਾ ਹੀ ਤੁਹਾਡੇ ਲਈ ਇੰਨਾ ਪੈਸਾ ਕਮਾ ਰਿਹਾ ਹੋਵੇ ਕਿ ਤੁਸੀਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀ ਸਕੋ।
ਅੱਛਾ।
ਜੋ ਕੰਮ ਪਸੰਦ ਹੈ ਉਹ ਕਰ ਸਕੋ, ਪਰਿਵਾਰ ਨਾਲ ਸਮਾਂ ਬਿਤਾ ਸਕੋ, ਘੁੰਮ ਫਿਰ ਸਕੋ, ਦਾਨ ਪੁੰਨ ਕਰ ਸਕੋ, ਬਿਨਾਂ ਪੈਸੇ ਦੀ ਚਿੰਤਾ ਕੀਤੇ। ਕਰੋੜਪਤੀਆਂ ਲਈ ਇਹ ਆਜ਼ਾਦੀ, ਇਹ ਕੰਟਰੋਲ, ਇਹ ਕਿਸੇ ਵੀ ਮਹਿੰਗੀ ਚੀਜ਼ ਤੋਂ ਮਿਲਣ ਵਾਲੀ ਖੁਸ਼ੀ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ।
ਵਾਹ, ਇਹ ਤਾਂ ਬਹੁਤ ਮਤਲਬ ਡੂੰਘੀ ਗੱਲ ਹੈ। ਆਜ਼ਾਦੀ ਸ਼ਾਨੋ ਸ਼ੌਕਤ ਤੋਂ ਵੱਡੀ ਹੈ। ਤੇ ਇਸੇ ਨਾਲ ਜੁੜਿਆ ਹੋਇਆ ਆਖਰੀ ਦਸਵਾਂ ਸਬਕ ਹੈ, ਤੁਹਾਡੀ ਦੌਲਤ ਤੁਹਾਡੀ ਚੁੱਪ ਹੈ। ਤੇ ਥੋੜਾ ਰਹੱਸਮਈ ਜਿਹਾ ਲੱਗਦਾ।
ਹਾਂ, ਪਰ ਜੇ ਤੁਸੀਂ ਧਿਆਨ ਦਿਓ ਤਾਂ ਇਹ ਪਹਿਲੇ ਸਬਕ ਲੁਕੇ ਹੋਏ ਅਮੀਰ ਤੇ ਨੌਵੇਂ ਸਬਕ ਆਜ਼ਾਦੀ ਸ਼ਾਨ ਨਾਲ ਬਿਲਕੁਲ ਮੇਲ ਖਾਂਦਾ ਹੈ।
ਕਿਵੇਂ?
ਦੇਖੋ, ਜਿਹੜੇ ਲੋਕ ਸੱਚੀ ਪੈਸਾ ਬਣਾ ਰਹੇ ਨੇ ਤੇ ਵਿੱਤੀ ਆਜ਼ਾਦੀ ਦਾ ਆਨੰਦ ਲੈ ਰਹੇ ਨੇ, ਉਹਨਾਂ ਨੂੰ ਆਮ ਤੌਰ ਤੇ ਇਸ ਦਾ ਢੰਡੋਰਾ ਪਿੱਟਣ ਦੀ ਲੋੜ ਨਹੀਂ ਪੈਂਦੀ। ਉਹ ਚੁੱਪਚਾਪ ਬਿਨਾਂ ਸ਼ੋਰ ਸ਼ਰਾਬੇ ਦੇ ਆਪਣਾ ਕੰਮ ਕਰੀ ਜਾਂਦੇ ਨੇ।
ਹੂੰ।
ਉਹਨਾਂ ਦੀ ਐਨਰਜੀ ਦਿਖਾਵੇ 'ਚ ਨਹੀਂ, ਸਗੋਂ ਪੈਸੇ ਨੂੰ ਸਾਂਭਣ ਤੇ ਵਧਾਉਣ 'ਚ ਲੱਗਦੀ ਹੈ। ਉਹਨਾਂ ਦੀ ਦੌਲਤ ਉਹਨਾਂ ਦੀ ਜ਼ਿੰਦਗੀ 'ਚ ਸ਼ਾਂਤੀ ਤੇ ਆਪਸ਼ਨਸ ਦੇ ਰੂਪ 'ਚ ਨਜ਼ਰ ਆਉਂਦੀ ਹੈ, ਨਾ ਕਿ ਉੱਚੀ-ਉੱਚੀ ਬੋਲਣ ਵਾਲੀਆਂ ਚੀਜ਼ਾਂ 'ਚ।
ਤੇ ਜਿਹੜੇ ਬਹੁਤ ਰੌਲਾ ਪਾਉਂਦੇ ਨੇ ਆਪਣੀ ਅਮੀਰੀ ਦਾ?
ਕਿਤਾਬ ਇਸ਼ਾਰਾ ਕਰਦੀ ਹੈ ਕਿ ਹੋ ਸਕਦਾ ਉਹ ਅਸਲ 'ਚ ਓਨੇ ਮਜ਼ਬੂਤ ਨਾ ਹੋਣ ਵਿੱਤੀ ਤੌਰ ਤੇ, ਸ਼ਾਇਦ ਉਹ ਸਿਰਫ ਲੋਕਾਂ ਦੀ ਉਹ ਪ੍ਰਵਾਨਗੀ ਭਾਲ ਰਹੇ ਹੋਣ। ਅਸਲ ਦੌਲਤ ਅਕਸਰ ਸ਼ਾਂਤ ਹੁੰਦੀ ਹੈ।
ਬਹੁਤ ਖੂਬ। ਤਾਂ ਇਸ ਸਾਰੀ ਗੱਲਬਾਤ ਦਾ, ਇਸ ਸਾਰੀ ਵਿਚਾਰ ਚਰਚਾ ਦਾ ਨਿਚੋੜ ਕੀ ਨਿਕਲਿਆ ਫਿਰ? ਦ ਮਿਲੀਅਨੇਅਰ ਨੈਕਸਟ ਡੋਰ ਤੋਂ ਮੁੱਖ ਸਿੱਖਿਆ ਕੀ ਮਿਲੀ?
ਦੇਖੋ, ਮੁੱਖ ਸਿੱਖਿਆ ਬਹੁਤ ਸਾਫ਼ ਹੈ। ਅਸਲੀ ਦੌਲਤ ਬਾਹਰਲੇ ਦਿਖਾਵੇ ਨਾਲ ਨਹੀਂ ਆਉਂਦੀ। ਇਹ ਆਉਂਦੀ ਹੈ ਅੰਦਰੂਨੀ ਅਨੁਸ਼ਾਸਨ ਨਾਲ, ਸਬਰ ਨਾਲ ਤੇ ਸੋਚ ਸਮਝ ਕੇ ਲਏ ਫੈਸਲਿਆਂ ਨਾਲ।
ਠੀਕ।
ਅਸਲੀ ਕਰੋੜਪਤੀ ਉਹ ਨੇ ਜਿਹੜੇ ਲਗਾਤਾਰ ਆਪਣੀ ਕਮਾਈ ਤੋਂ ਘੱਟ ਖਰਚਦੇ ਨੇ, ਪੈਸਾ ਬਚਾਉਂਦੇ ਨੇ ਤੇ ਉਸ ਬਚਤ ਨੂੰ ਸਮਝਦਾਰੀ ਨਾਲ ਨਿਵੇਸ਼ ਕਰਦੇ ਨੇ।
ਹਾਂਜੀ।
ਉਹ ਸਾਦਗੀ ਪਸੰਦ ਕਰਦੇ ਨੇ, ਬਜਟ ਤੇ ਚੱਲਦੇ ਨੇ, ਅਕਸਰ ਆਪਣਾ ਕੰਮ ਕਰਦੇ ਨੇ, ਆਪਣੇ ਬੱਚਿਆਂ ਨੂੰ ਪੈਸੇ ਦੀ ਕਦਰ ਸਿਖਾਉਂਦੇ ਨੇ ਤੇ ਦਿਖਾਵੇ ਦੀ ਦੌੜ ਤੋਂ ਪਰਾਂ ਰਹਿੰਦੇ ਨੇ।
ਤੇ ਉਹਨਾਂ ਲਈ ਅਸਲ ਇਨਾਮ?
ਵਿੱਤੀ ਆਜ਼ਾਦੀ। ਬਸ ਇਹੀ ਆਦਤਾਂ ਨੇ ਜਿਹੜੀਆਂ ਅਸਲੀ ਟਿਕਾਊ ਦੌਲਤ ਬਣਾਉਂਦੀਆਂ ਨੇ।
ਵਾਕਈ, ਇਹ ਤਾਂ ਅੱਖਾਂ ਖੋਲ੍ਹਣ ਵਾਲੀ ਗੱਲਬਾਤ ਸੀ। ਅਮੀਰੀ ਬਾਰੇ ਕਈ ਪੁਰਾਣੇ ਖਿਆਲ ਬਦਲ ਗਏ।
ਜੀ ਬਿਲਕੁਲ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ।
ਹਾਂਜੀ, ਜ਼ਰੂਰ।
ਕੀ ਇਹ ਹੋ ਸਕਦਾ ਹੈ ਕਿ ਸਾਡੇ ਆਸ-ਪਾਸ ਰਹਿਣ ਵਾਲੇ ਉਹ ਆਮ ਜਿਹੇ ਲੋਕ, ਜਿਨ੍ਹਾਂ ਵੱਲ ਸ਼ਾਇਦ ਆਪਾਂ ਕਦੀ ਧਿਆਨ ਵੀ ਨਹੀਂ ਦਿੰਦੇ, ਅਸਲ 'ਚ ਕਰੋੜਪਤੀ ਹੋਣ ਜਾਂ ਬਣਨ ਦੇ ਰਾਹ ਤੇ ਹੋਣ?
ਹੂੰ, ਸੋਚਣ ਵਾਲੀ ਗੱਲ ਹੈ।
ਤੇ ਇਸ ਤੋਂ ਵੀ ਵੱਡਾ ਸਵਾਲ, ਆਪਾਂ ਖੁਦ ਆਪਣੀ ਜ਼ਿੰਦਗੀ 'ਚ ਇਹਨਾਂ ਸਿਧਾਂਤਾਂ ਨੂੰ ਕਿਵੇਂ ਅਪਣਾ ਸਕਦੇ ਹਾਂ? ਸਾਦਗੀ, ਅਨੁਸ਼ਾਸਨ, ਬਚਤ, ਨਿਵੇਸ਼, ਸਬਰ, ਤਾਂ ਕਿ ਆਪਾਂ ਵੀ ਵਿੱਤੀ ਸੁਰੱਖਿਆ ਤੇ ਆਜ਼ਾਦੀ ਵੱਲ ਵਧ ਸਕੀਏ, ਭਾਵੇਂ ਅੱਜ ਆਪਾਂ ਜਿੱਥੇ ਮਰਜ਼ੀ ਖੜੇ ਹੋਈਏ।